ਦੇਸ਼ ਆਜ਼ਾਦ ਹੋਏ ਨੂੰ ਅੱਜ ਅਠੱਤਰ ਸਾਲ ਬੀਤ ਚੁੱਕੇ ਨੇ, ਪਰ ਕਈ ਇਲਾਕਿਆਂ ਦੇ ਵਿੱਚ ਅਜੇ ਵੀ ਸੜਕਾਂ, ਨਾਲੀਆਂ, ਗਲੀਆਂ ਲਾਈਟਾਂ ਤੋਂ ਵਾਂਝੇ ਨੇ। ਇਸ ਨੂੰ ਲੈ ਕੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਨਈਆਂਵਾਲਾ ਦੇ ਵਿੱਚ ਬਣੀ ਇੱਕ ਚਿੜੀਆ ਬਸਤੀ ਦੇ ਵਸਨੀਕਾਂ ਦੇ ਵੱਲੋਂ ਬਲਾਕ ਸੰਮਤੀ ਤੇ ਜਿਲ੍ਹਾ ਪਰਿਸ਼ਦ ਚੋਣਾਂ ਦਾ ਮੁਕੰਮਲ ਤੌਰ ਤੇ ਉੱਤੇ ਬਾਈਕਾਟ ਕੀਤਾ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਚਿੜੀਆ ਬਸਤੀ ਦੇ ਲੋਕਾਂ ਦੇ ਵੱਲੋਂ ਕੀਤੇ ਗਏ ਬਾਈਕਾਟ ਦੇ ਦੌਰਾਨ ਆਪਣਾ ਰੋਸ ਵੀ ਜ਼ਾਹਿਰ ਕੀਤਾ ਗਿਆ, ਜਿਸ ਦੌਰਾਨ ਸਹਿਮਤੀ ਬਣਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ। ਫਿਲਹਾਲ ਬਸਤੀ ਦੇ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਪ੍ਰਸ਼ਾਸਨ ਦੇ ਨਾਲ ਕੋਈ ਸਹਿਮਤੀ ਤਾਂ ਨਹੀਂ ਬਣੀ, ਪਰ ਭਰੋਸਾ ਦਿਵਾਇਆ ਗਿਆ ਜਾ ਰਿਹਾ ਹੈ ਕਿ ਇਹਨਾਂ ਚੋਣਾਂ ਤੋਂ ਬਾਅਦ ਉਹਨਾਂ ਦੇ ਬਸਤੀ ਦਾ ਵਿਕਾਸ ਕਾਰਜ ਸ਼ੁਰੂ ਕਰ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਅਸੀਂ ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਆਉਣ ਵਾਲੇ ਸਾਡੇ ਸਮੇਂ ਹੈ, ਸਾਨੂੰ ਨਾ ਜਲੀਲ ਕਰਿਆ ਜਾਵੇ ਜੀ। ਸਾਡੀਆਂ ਜਿਹੜੀਆਂ ਮੰਗਾਂ ਸਾਡੀਆਂ ਪੂਰੀਆਂ ਕਰੋ। ਤੇ ਅਸੀਂ ਤਾਂ ਜ਼ਿਆਦਾ ਮੰਗ ਹੀ ਮੰਗਦੇ ਹਾਂ, ਗਰੀਬ ਬਸਤੀ ਆ ਸਾਡੀ ਜੀ। ਤੇ ਇਹ ਸਾਡਾ ਜਿਹੜਾ ਸਾਡੇ ਇੱਥੋਂ ਦਾ ਪੁਲਿਸ ਮੁਲਾਜ਼ਮ ਹੈ, ਸਾਨੂੰ ਉਹਨਾਂ ਨੇ ਬਹੁਤ ਵਧੀਆ ਦਿਲਾਸਾ ਦਿੱਤਾ ਜੀ। ਸਾਨੂੰ ਮੁਲਾਜ਼ਮ ਬਹੁਤ ਸਾਥ ਦੇ ਰਹੇ ਆ। ਮੁਲਾਜ਼ਮਾਂ ਵੱਲੋਂ ਅਸੀਂ ਕੋਈ ਨਹੀਂ ਕਮੀ ਕੱਢ ਸਕਦੇ ਇੱਥੋਂ ਦੇ ਚੌਕੀਵਾਲ ਵੱਲੋਂ। ਉਹ ਸਾਨੂੰ ਜਦੋਂ ਵੀ ਅਸੀਂ ਕੋਈ ਗੱਲ ਕਰਦੇ ਆ, ਸਾਨੂੰ ਆਪਦੇ ਬੱਚਿਆਂ ਨੂੰ ਸਾਨੂੰ ਸਮਝਾ ਕੇ ਵੀ ਭਾਈ ਕੋਈ ਸ਼ੋਰ ਸ਼ਰਾਬਾ ਨਹੀਂ ਕਰਨਾ, ਸ਼ਾਂਤਮਈ ਨਾਲ ਆਪਦੇ ਕੰਮ ਕਰੋ, ਤੁਸੀਂ ਆਪਦੀਆਂ ਜਾਇਜ਼ ਮੰਗਾਂ ਮੰਗੋ। ਤੇ ਨਾ ਹੀ ਅਸੀਂ ਅਸੀਂ ਕੋਈ ਸ਼ੋਰ ਸ਼ਰਾਬਾ ਕਰਨਾ ਜੀ, ਨਾ ਅਸੀਂ ਕਰੀਏ, ਨਾ ਹੀ ਕਰਾਉਣਾ।
ਬਾਪੂ ਜੀ, ਨਾਮ ਕੀ ਹੈ ਤੁਹਾਡਾ, ਕਿਹੜਾ ਇਲਾਕਾ ਹੈਗਾ, ਕੀ ਕੀ ਸਮੱਸਿਆ ਇੱਥੇ ਜੇ ਗੱਲ ਕਰੀਏ?
ਮੈਂ ਜੀ ਜੱਸਾ ਸਿੰਘ ਮੇਰਾ ਨਾਂ ਜੀ, ਇੱਕ ਵਾਰਡ ਨੰਬਰ ਦਾ ਮੈਂਬਰ ਹੈ ਇੱਥੋਂ ਦੇ ਮੇਨ ਬਸਤੀ ਦਾ ਜੀ। ਤੇ ਮੇਰੀਆਂ ਮੰਗਾਂ ਹੁਣ ਮੈਂ ਭਰੋਸਾ ਦਿਵਾਉਣਾ ਸਾਰੀ ਸੰਗਤ ਨੂੰ ਵੀ ਮਹਾਰਾਜ ਸਾਡੀਆਂ ਮੰਗਾਂ ਹੀ ਸਾਨੂੰ ਦਿੱਤੀਆਂ ਜਾਣ, ਹੋਰ ਸਾਡਾ ਕੋਈ ਵੱਡਾ ਚੱਕਰ ਨਹੀਂ। ਆਉਣ ਵਾਲੇ ਸਮੇਂ ਸੀਐਮ ਨੂੰ ਆਨੇ ਆ ਵੀ ਮਹਾਰਾਜ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ, ਸਾਨੂੰ ਗਰਾਊਂਡ ਦੇ ਦਿਓ, ਕੋਈ ਥਾਂ ਲੈ ਕੇ ਦੇ ਦਿਓ, ਸਾਡੇ ਪਾਣੀ ਦਾ ਚੰਗਾ ਨਿਕਾਸ ਕਰ ਦਿਓ, ਸਾਡੇ ਗਲੀਆਂ ਨਾਲੀਆਂ ਦਾ ਹੱਲ ਵੇਖ ਲਓ, ਜਿਹੜਾ ਸਾਡੇ ਪਾਈਪਾਂ ਹੁਣ ਆਉਣ ਵਾਲੀਆਂ ਪੈਣ ਵਾਲੀਆਂ, ਇਹ ਸਾਡੀਆਂ ਪਹਿਲਾਂ ਪਾਈਆਂ ਜਾਣ ਖਾਲੇ ਤੋਂ। ਅਸੀਂ ਆਪਦੀਆਂ ਮੰਗਾਂ ਹੀ ਮੰਗਦੇ ਹਾਂ, ਸਾਡਾ ਹੋਰ ਰੋਸਾ ਨਹੀਂ ਗਰੀਬਾਂ।
ਵੋਟ ਕਿੰਨੀ ਵੋਟ ਹੈਗੀ, ਕੀ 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 ਕੰਮ ਰਹਿੰਦੇ ਨੇ ਵਿਕਾਸ ਦੇ, ਤੁਹਾਡਾ ਕੌਣ ਹੈ ਵਿਧਾਇਕ ਇੱਥੋਂ ਦਾ?
ਵੇਖੋ ਜੀ, ਸਾਡਾ ਮੇਨ ਹੁਣ ਕਾਂਗਰਸ ਕੱਲ ਝਾੜੂ ਪਾਰਟੀ ਦਾ ਮੇਨ ਦਾ ਸਰਪੰਚ ਹੈ, ਉਹ ਸਾਡੀਆਂ ਮੰਗਾਂ ਕਾ ਸਰਕਾਰ ਮੂਹਰੇ ਗੱਲ ਰੱਖੇ।
ਜਗਸੀਰ ਸਿੰਘ ਐਮਐਲਏ, ਉਹ ਸਾਡੀਆਂ ਰੱਖੇ, ਠੀਕ ਆ ਜੀ। ਭਗਵੰਤ ਮਾਨ ਸਾਡੀ ਸੁਣੇ, ਸਾਡੇ ਤਾਂ ਇਹ ਇਹੀ ਬੰਦੇ ਮੇਨ ਹੈ। ਤੇ ਜਿਹੜੇ ਅਸੀਂ ਤਾਂ ਆਪਦੀਆਂ ਮੰਗਾਂ ਹੀ ਮੰਗਦੇ ਆ ਵੀ ਗਰੀਬ ਆਤੀ ਆ ਸਾਡੇ, ਕੋਈ ਵੀ ਸਾਡਾ ਕੋਈ ਪਾਣੀ ਦਾ ਨਿਕਾਸ ਨਹੀਂ, ਕੋਈ ਸਾਡੇ ਇਸ ਦਾ ਨਿਕਾਸ ਕਿਸੇ ਪਾਸੇ ਚੰਗਾ ਹੈ ਨਹੀਂ। ਵੀ ਅਸੀਂ ਤਾਂ ਆਪਦੀਆਂ ਮੰਗਾਂ ਹੀ ਮੰਗਦੇ ਆ। ਕੋਈ ਸਾਡੇ ਇਧਰੋਂ ਮੰਡ ਸਾਡੀ ਬਦ ਬਹੁਤ ਜ਼ਿਆਦਾ ਬਦਨਸੀਬੀ ਹੈ, ਇਧਰੋਂ ਆਉਣੇ ਸੀ ਪਾਣੀ, ਉਹ ਸਾਰੇ ਵੇਖ ਲਓ, ਸਾਰੇ ਤੁਸੀਂ ਆਉਣੇ ਨਾਲੀਆਂ ਦਾ ਤੇ ਸੀਵਰੇਜਾਂ ਦਾ ਚਿੱਕੜ ਹੈ। ਜੇ ਮੰਡੀ ਨੂੰ ਇਧਰੋਂ ਆਉਣੇ ਆ ਤੇ ਇੱਧਰ ਵੀ ਸਾਡਾ ਚਿੱਕੜ ਹੈ।
ਅੱਜ
ਕੋਈ- ਸਾਡੀ ਬਦਨਸੀਬੀ ਹੈ ਵੀ ਇਸ ਬਸਤੀ ਨੂੰ ਕੋਈ ਵੀ ਰਾਹ ਵੀ ਚੱਜਦਾ ਹੈ ਨਹੀਂ।
ਚਲੋ, ਅੱਜ ਕੀ ਕੀ ਤੁਹਾਡੇ ਵੱਲੋਂ ਕਿਉਂ ਇਕੱਠ ਰੱਖਿਆ ਗਿਆ ਇਸ ਵਾਰ ਦਾ?
ਦੇਖੋ ਜੀ, ਸਾਡਾ ਬਾਈਕਾਟ ਕਰਿਆ ਹੋਇਆ ਸੀ ਤੇ ਬਾਕੀ ਅੱਜ ਬੱਚ- ਛੋਟੇ ਸਾਹਿਬਜ਼ਾਦੇ ਦਾ ਜਨਮ ਦਿਨ ਆ, ਲੰਗਰ ਅਸੀਂ ਉਸ ਰੂਪ ਚਲਾਇਆ।
ਠੀਕ ਹੈ।
ਕੋਈ ਨਾ ਸਾਡਾ ਕਿਸੇ ਨਾਲ ਲੜਾਈ ਬਾਰੇ, ਨਾ ਪੜ੍ਹਾਈ ਬਾਰੇ, ਸਾਡਾ ਕੋਈ ਨੀਤੀ ਨਹੀਂ ਇਹ। ਅਸੀਂ ਨਾ ਕਿਸੇ ਨੂੰ ਆਏ ਜ਼ਿਆਦੇ ਆਨੇ ਆ ਵੀ ਵੋਟ ਪਾ ਕੇ ਆ, ਨਾ ਕਿਸੇ ਨੂੰ ਆਏ ਨਾ ਭਾਈ ਨਾ ਪਾ। ਅਸੀਂ ਆਪਦਾ ਸ਼ਾਂਤਮਈ ਨਾਲ ਇੱਥੇ ਬੈਠੇ ਆ, ਵਿਚਾਲਾ ਹੋਰ ਥਾਂ ਹੈ ਨਹੀਂ, ਇੱਥੇ ਬੈਠੇ ਆ ਜੀ ਬਸ, ਹੋਰ ਕੋਈ ਮਸਲਾ ਨਹੀਂ।
ਅੱਛਾ, ਇੱਕ ਲਾਸਟ ਸਵਾਲ ਹੈ, ਸਮੇਂ-ਸਮੇਂ ਸਿਰ ਪਹਿਲਾਂ ਵੀ ਸਰਕਾਰਾਂ ਰਹੀ ਹੈ, ਕੀ ਉਹਨਾਂ ਵੱਲੋਂ ਤੁਹਾਡੇ ਕੰਮ ਉ- ਉਦੋਂ ਉਦੋਂ ਵੀ ਨਹੀਂ ਹੋਏ ਤੁਹਾਡੇ?
ਹਾਂ, ਨਹੀਂ ਹੋਈ ਜੀ, ਨਹੀਂ, ਸਾਡੇ ਜ਼ਿਆਦੇ ਮੰਗਾਂ ਤਾਂ ਪੂਰੀਆਂ ਹੋਈਆਂ ਹੀ ਨਹੀਂ ਜੀ।
ਹੂੰ
ਬਸ ਆਉਂਦੇ ਸੀ, ਮੇਰਾ ਫੇਰ ਬਚਨ ਕਹਿਣ ਦਾ ਵੀ ਸਾਨੂੰ ਅਕਾਲੀ ਪਾਰਟੀ ਨੇ ਗੁਰੂ ਘਰ ਬਣਾ ਕੇ ਦਿੱਤਾ ਜੀ, ਹੋਰ ਕੋਈ ਵੀ ਪਾਰਟੀ ਨੇ ਸਾਨੂੰ ਨਹੀਂ ਸਿਰ ਤੇ ਹੱਥ ਰੱਖਿਆ। ਬਸ ਸਾਡੇ ਨਾਂ ਮਾੜੇ ਮੋਟੇ ਕੋਈ ਉਹ ਮਾੜੀ ਮੋਟੀ ਪਹਿਲਾਂ ਵਾਲੇ ਪੁਰਾਣੇ ਬਜ਼ੁਰਗਾਂ ਵੇਲੇ ਦੇ ਪੰਜਾਹ ਪੰਜਾਹ ਸਾਲ ਦੇ ਖੜਵੰਜੇ ਲੱਗੇ ਆ, ਬਾਕੀ ਗਲੀਆਂ ਸਾਡੇ ਗੁਰੂ ਘਰ ਦੇ ਆਸੇ-ਪਾਸੇ ਵੀ ਹੋਰ ਵੀ ਬਾਕੀ ਨਾ- ਸਾਰੀਆਂ ਗਲੀਆਂ ਕੱਚੀਆਂ ਹੀ ਪਈਆਂ।
ਕੱਚੀਆਂ ਪਈਆਂ ਤੇ ਪਾਣੀ ਦੀ ਸਮੱਸਿਆ?
ਹਾਂਜੀ, ਪਾਣੀ ਦੀ ਸਮੱਸਿਆ ਤਾਂ ਪੂਰੀ ਜਾਮ ਹੀ ਹੈ ਜੀ। ਸਭ ਤੋਂ ਵੱਡੀ ਤਾਂ ਪਾਣੀ ਸਮੱਸਿਆ ਇਹ ਹੈ, ਸਾਡੇ ਘਰਾਂ ਦੇ ਵਿੱਚ ਚਿੱਕੜ, ਕੋਈ ਵੀ ਨਿਕਾਸ ਨਹੀਂ ਸਾਡੇ ਪਾਣੀ ਦਾ ਕਿਸੇ ਪਾਸੇ ਵੀ। ਅੱਛਾ, ਹੋਰ ਆਸੇ-ਪਾਸੇ ਖੇਤ ਆ ਜੀ, ਖੇਤਾਂ ਵਾਲੇ ਸਾਡੇ ਨਾਲ ਇਤਰਾਜ਼ ਹੁੰਦੇ ਆ ਵੀ ਸਾਡੇ ਖੇਤ 'ਚ ਪਾਣੀ ਪੈ ਗਿਆ। ਅੱਛਾ, ਉਹਨਾਂ ਦੀ ਉਹ ਵੀ ਜਾਇਜ਼ ਆਪਦੇ ਤਾਂ ਸਹੀ ਹੈ। ਵੇਖੋ ਜੀ, ਕਿਸੇ ਦੀ ਫਸਲ ਮਾਰਨਾ ਕੋਈ ਚੰਗੀ ਗੱਲ ਨਹੀਂ, ਅਸੀਂ ਆਪ ਫਸਲ ਤੇ ਹੀ ਪਲਦੇ ਹਾਂ, ਪਰ ਕਾਰਨ ਇਹ ਵੀ ਸਾਨੂੰ ਫਸਲ ਦਾ ਮਸਲਾ ਇਹ ਹੈ ਵੀ ਸਾਡਾ ਪਾਣੀ ਦਾ ਨਿਕਾਸ ਕਰਿਆ ਜਾਵੇ, ਸਾਡੀ ਉਹ ਕਿਸਾਨਾਂ ਨਾਲ ਵੀ ਲੜਾਈ ਮੁੱਕ ਜੇ, ਉਹਨਾਂ ਦੇ ਖੇਤ 'ਚ ਪਾਣੀ ਨਾ ਪਵੇ, ਕੋਈ ਲੜਾਈ ਪੜਾਈ ਨਾ ਹੋਵੇ। ਸਾਡੀਆਂ ਮੰਗਾਂ ਤਾਂ ਇਹੀ ਹੈ ਬਾਈ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਬਚਨ ਸਿੰਘ ਜੀ।
ਕਿਹੜੀ ਬਸਤੀ ਹੈ?
ਇਹ ਚਿੜੀਆ ਬਸਤੀ ਜੀ।
ਅੱਜ ਇਕੱਠ ਕਿਉਂ ਕੀਤਾ ਗਿਆ?
ਇੱਥੇ ਵੋਟਾਂ ਦਾ ਬਾਈਕਾਟ ਕੀਤਾ ਗਿਆ ਜੀ।
ਕਾਰਨ?
ਕਾਰਨ ਵੀ ਤੁਸੀਂ ਦੇਖੋ ਜਾ ਕੇ ਬਸਤੀ ਦੀ ਗਲੀ ਵਿੱਚ ਪਾਣੀ ਤੇ ਕੋਈ ਨਿਕਾਸ ਨਹੀਂ ਆ, ਸਾਰਾ ਗੰਦਾ ਪਾਣੀ ਘਰਾਂ ਦੇ ਵਿੱਚ ਵੜ ਰਿਹਾ ਹੈਗਾ ਤੇ ਕੋਈ ਇਹਦਾ ਕੋਈ ਨਿਕਾਸ ਨਹੀਂ।
ਕਿੰਨੇ ਟਾਈਮ ਤੋਂ?
ਇਹ ਬਹੁਤ ਟਾਈਮ ਤੋਂ ਪੰਜਾਹ ਸਾਲਾਂ ਇੱਦਾਂ ਹੀ ਚੱਲ ਰਿਹਾ ਜੀ।
ਕਿਉਂ ਕੋਈ ਆਇਆ ਨਹੀਂ ਇੱਥੇ ਤੁਹਾਡਾ?
ਨਹੀਂ, ਇੱਥੇ ਕੋਈ ਨਹੀਂ ਆਉਂਦਾ ਜੀ।
ਕੀ ਹੋਰ ਕੀ ਕੀ ਕੰਮ ਰਹਿ ਰਹੇ ਨੇ ਇਕੱਲੇ ਸੀਵਰੇਜ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ?
ਸੀਰ ਤੋਂ ਮੈਂ ਗੱਤਕਾ ਕੋਚ ਆ ਜੀ ਇਸ ਦਾ ਨਈਆਂ ਵਾਲੇ ਦਾ ਜੀ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਮੈਨੂੰ ਗੱਤਕਾ ਗਰਾਊਂਡ ਚਾਹੀਦਾ, ਮੈਂਬਰ ਸਾਹਿਬ ਨੇ ਵੀ ਕਿਹਾ ਸਾਨੂੰ ਗੱਤਕਾ ਗਰਾਊਂਡ ਬਣਾ ਕੇ ਦਿਓ, ਜੋ ਨਿੱਕੇ ਨਿੱਕੇ ਬੱਚੇ ਆ ਕਿਸੇ ਨਸ਼ੇ ਤੋਂ ਨਸ਼ੇ ਤੋਂ ਬਚੇ ਰਹਿਣ। ਅਸੀਂ ਸਾਰਿਆਂ ਨੂੰ ਸਿੱਖੀ ਪਾਏ ਜੋੜ ਰਹੇ ਸੀ।
ਹੂੰ
ਸਾਨੂੰ ਹਜੇ ਤੱਕ ਸਰਪੰਚ ਸਾਹਿਬ ਨੇ ਕੋਈ ਗਰਾਊਂਡ ਨਹੀਂ ਬਣਾ ਕੇ ਦਿੱਤਾ ਜੀ।
ਕਾਰਨ?
ਕੀ ਪਤਾ ਜੀ ਹੁਣ ਉਹਨਾਂ ਨੂੰ ਪਤਾ ਜੀ ਹੁਣ।
ਵਿਧਾਇਕ ਨਹੀਂ ਆਉਂਦੇ ਇੱਥੇ ਤੁਹਾਡੇ?
ਇੱਥੇ ਕੋਈ ਵਿਧਾਇਕ ਨਹੀਂ ਆਉਂਦਾ ਜੀ। ਸਰਪੰਚ ਸਾਹਿਬ ਨੇ ਮੈਂ- ਮੈਂ ਪਰਸੋਂ ਹੀ ਫੋਨ ਲਾਈ, ਕਹਿੰਦੇ ਬਣਾ ਦਾਂਗੇ, ਹਾਂਜੀ ਕਰ ਦਾਂਗੇ ਤੁਹਾਡਾ ਹੱਲ। ਅਸੀਂ ਇਕੱਲਾ ਫੋਨ ਤੇ ਲਾ ਰਹੇ।
ਕੌਣ ਹੈ ਤੁਹਾਡੇ ਸਰਪੰਚ?
ਇੱਥੇ ਸੁਖਰਾਜ ਸਿੰਘ ਕੁੱਕੂ ਸਰਪੰਚ ਸਾਹਿਬ ਹੈ ਜੀ, ਆਮ ਆਦਮੀ ਪਾਰਟੀ ਦੇ ਵਿਧਾਇਕ ਆ ਜੀ ਉਹ।
ਕੀ ਫਿਰ ਅਗਲਾ ਸੰਘਰਸ਼ ਕੀ ਹੈ ਤੁਹਾਡਾ, ਜੇ ਇਹ ਮੰਗਾ ਤੁਹਾਨੂੰ ਦੱਸਿਆ ਜਾ ਰਿਹਾ ਹੈ ਕਿ ਕੋਈ ਵਿਸ਼ਵਾ ਅ, ਆਸ਼ਵਾਸਨ ਦਵਾਇਆ ਤੁਹਾਨੂੰ ਇਸ ਗੱਲ ਦਾ?
ਆਏ ਅਠਾਰਾਂ ਤਰੀਕ ਤੱਕ ਇਹਨਾਂ ਨੂੰ ਵਿਸ਼ਵਾਸ ਦਾ, ਅਠਾਰਾਂ ਤਰੀਕ ਤੋਂ ਬਾਅਦ ਤੁਹਾਡਾ ਕੋਈ ਕੰਮ ਚਲਾ ਦਾਂਗੇ। ਵੇਖ ਦੇਖੋ ਸਰਕਾਰਾਂ ਦਾ ਜੀ, ਅੱਜ ਜਦੋਂ ਇੰਨੇ ਚਿਰ ਤੋਂ ਨਹੀਂ ਹੋਇਆ ਰਿਹਾ ਤੇ ਕੀ ਅਠਾਰਾਂ ਤਰੀਕ ਤੱਕ ਨਹੀਂ ਹੁੰਦਾ ਜੀ।
ਕੀ ਲੱਗਦਾ ਹੋ ਜੂ? ਠੀਕ ਹੈ।
ਹਾਂਜੀ।
ਇਹ ਕਹਿੰਦੇ ਵੀ ਕੋਈ ਜਾਵੇ ਆਵੇ ਵੋਟ ਪਾਉਣ ਤੋਂ ਅਸੀਂ ਕਿਸੇ ਨੂੰ ਰੋਕਦੇ ਨਹੀਂ।
ਜੀ ਬਿਲਕੁਲ।
ਤੇ ਬਾਕੀ ਜਿਹੜੀ ਇਹਨਾਂ ਦੀ ਮੰਗ ਹੈਗੀ ਉਹਦੇ ਉੱਤੇ ਪਹਿਲਾਂ ਹੀ ਜਾਣੀ ਕਿ ਆਲਰੇਡੀ ਗੌਰ ਕਰਕੇ ਤੇ ਉਹਦਾ ਉਹ ਪੂਰੀ ਹੋ ਚੁੱਕੀ ਹੈ।
ਤੁਸੀਂ ਇੱਥੇ ਪਹੁੰਚੇ ਹੋ, ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ? ਕਿਉਂਕਿ ਦੇਖੋ, ਇੱਕ ਲੋਕਤੰਤਰਿਕ ਅਧਿਕਾਰ ਵੀ ਹੈ, ਇੱਕ ਡੈਮੋਕ੍ਰੇਸੀ ਦਾ ਇੱਕ ਵੇ ਹੈ, ਇੱਕ ਤਰੀਕੇ ਦੇ ਨਾਲ ਆਪਣਾ ਉਮੀਦਵਾਰ ਨੂੰ ਵੋਟ ਪੋਲ ਕਰਦੇ ਨੇ ਤੇ ਆਪਣੇ ਮੰਗਾਂ ਜਿਹੜੀਆਂ ਰੱਖਦੇ ਨੇ, ਆਪਣੇ ਪਿੰਡ ਦੇ ਵਿਕਾਸ ਦੇ ਕਾਰਜ ਦੀ ਗੱਲ ਕਰਦੇ ਨੇ, ਪਰ ਇਹਨਾਂ ਨੂੰ ਸਮਝਾਉਣ ਦੀ ਤੁਸੀਂ ਕੋਸ਼ਿਸ਼ ਕੀ ਕੀਤੀ ਹੋਣੀ ਹੈ?
ਨਹੀਂ, ਉਹ ਤਾਂ ਇਹਨਾਂ ਨੂੰ ਸਮਝਾਇਆ ਹੈ, ਆਪਣੀ ਵੋਟ ਦਾ ਅਧਿਕਾਰ ਜਿਹੜਾ ਉਹ ਜ਼ਰੂਰ ਵਰਤੋ ਤੁਸੀਂ, ਤੇ ਪਰ ਇਹ ਪੀਸਫੁਲੀ ਹੈਗਾ, ਕਿਸੇ ਨੂੰ ਆ ਰੋਕ ਨਹੀਂ ਰਹੇ।
ਹੂੰ ਹੂੰ
ਵੋਟ ਪਾਉਣ ਜਾਣਾ ਜਾਂ ਨਾ ਪਾਉਣ ਜਾਣਾ ਉਹ ਤਾਂ ਇਹਨਾਂ ਦੀ ਮਰਜ਼ੀ ਹੈ ਨਾ। ਆਪਾਂ ਇਹਨਾਂ ਨੂੰ ਸਮਝਾਇਆ ਜ਼ਰੂਰ ਹੈ ਵੀ ਵੋਟ ਪਾਓ ਆਪਣੀ।
ਬਿਲਕੁਲ, ਇਸ ਪੂਰੇ ਮਾਮਲੇ।